ਬਠਿੰਡਾ ਨਗਰ ਨਿਗਮ ਦੇ ਡਿਪਟੀ ਮੇਅਰ ਵੱਲੋਂ ਮਨਾਈ ਗਈ ਆਪਣੇ ਪੋਤੇ ਦੀ ਆਪਣੇ ਘਰ ਦੇ ਅੰਦਰ ਲੋਹੜੀ ਅਤੇ ਵੱਡੀ ਗਿਣਤੀ ਦੇ ਵਿੱਚ ਬਠਿੰਡਾ ਸ਼ਹਿਰ ਦੇ ਸਿਆਸੀ ਲੀਡਰ ਹੋਏ ਇਸ ਦੇ ਵਿੱਚ ਸ਼ਾਮਲ ਅਤੇ ਇਸ ਨੂੰ ਲੈ ਕੇ ਮੁਹੱਲੇ ਦੇ ਵਿੱਚ ਆਪਣਾ ਖੂਬ ਲੱਗੀਆਂ ਰੌਣਕਾਂ। ਲੋਹੜੀ ਦਾ ਤਿਓਹਾਰ ਜਿੱਥੇ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ ਹੈ, ਉੱਥੇ ਬਠਿੰਡਾ ਨਗਰ ਨਿਗਮ ਦੇ ਡਿਪਟੀ ਮੇਅਰ ਮਾਸਟਰ ਹਰਿਮੰਦਰ ਸਿੰਘ ਵੱਲੋਂ ਵੀ ਆਪਣੇ ਪੋਤੇ ਦੀ ਪਹਿਲੀ ਲੋਹੜੀ ਦਾ ਤਿਓਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਠਿੰਡਾ ਸ਼ਹਿਰ ਦੇ ਸਿਆਸੀ ਲੀਡਰ ਸ਼ਾਮਲ ਹੋਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਸ਼ਹਿਰ ਦੇ ਸਿਆਸੀ ਲੀਡਰਾਂ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਮਾਸਟਰ ਹਰਿਮੰਦਰ ਸਿੰਘ ਜੋ ਬਠਿੰਡਾ ਨਗਰ ਨਿਗਮ ਦੇ ਆਪਣਾ ਡਿਪਟੀ ਮੇਅਰ ਹਨ, ਉਹਨਾਂ ਦੇ ਪੋਤੇ ਦੀ ਲੋਹੜੀ ਮਨਾਈ ਜਾ ਰਹੀ ਹੈ ਅਤੇ ਬਠਿੰਡਾ ਸ਼ਹਿਰ ਦੇ ਸਿਆਸੀ ਲੀਡਰ ਇਸ ਦੇ ਵਿੱਚ ਬਹੁਤ ਸਾਰੇ ਸ਼ਾਮਲ ਹੋਏ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਆਪਣਾ ਸਾਰੀਆਂ ਤਸਵੀਰਾਂ ਬਠਿੰਡਾ ਦੇ ਆਪਣਾ ਨਗਰ ਨਿਗਮ ਦੇ ਡਿਪਟੀ ਮੇਅਰ ਮਾਸਟਰ ਹਰਿਮੰਦਰ ਸਿੰਘ ਦੇ ਘਰ ਦੀਆਂ, ਜਿੱਥੇ ਉਹਨਾਂ ਵੱਲੋਂ ਆਪਣੇ ਪੋਤੇ ਦੀ ਲੋਹੜੀ ਦਾ ਤਿਓਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ ਤੇ ਉਹਨਾਂ ਆਪਣਾ ਬੋਲਦਿਆਂ ਕਿਹਾ ਕਿ ਹਰ ਇੱਕ ਵਿਅਕਤੀ ਨੂੰ ਆਪਣੇ ਘਰ ਦੇ ਅੰਦਰ ਇਹੋ ਜਿਹੀ ਖੁਸ਼ੀ ਜਿਹੜੀ ਉਹ ਸਾਂਝੀ ਕਰਨੀ ਚਾਹੀਦੀ ਹੈ। ਉਹ ਭਾਵੇਂ ਉਸਦੇ ਘਰ ਧੀ ਜੰਮੇ, ਭਾਵੇਂ ਪੁੱਤ ਜੰਮੇ, ਲੇਕਿਨ ਜਿਹੜੀ ਖੁਸ਼ੀਆਂ ਨੇ ਉਹ ਆਪਣਾ ਆਸ-ਪਾਸ ਹਰ ਇੱਕ ਪਾਸੇ ਉਹ ਵੀ ਆਪਣਾ ਵੰਡ ਕੇ ਸਾਂਝੀਆਂ ਕਰਨੀਆਂ ਚਾਹੀਦੀਆਂ ਹਨ। ਸਣੀ।
ਛੱਪੜਾਂ ਨੂੰ ਗਈਆਂ ਨੀ ਸ਼ਹਿਜ਼ਾਦ ਤੇਰੀਆਂ ਨਾਨਕੀਆਂ ਬਾਰਾਂ ਤਾਲਕੀਆਂ ਅਸੀਂ ਹਾਜ਼ਰ ਖੜੀਆਂ ਵੇ ਸ਼ਹਿਜ਼ਾਦ ਤੇਰੀਆਂ ਲਾਡਲੀਆਂ ਅਸਾਂ ਹਾਜ਼ਰ ਖੜੀਆਂ ਵੇ
ਸਨੀ ਸਾਹਿਬ।
ਸ਼ਹਿਜ਼ਾਦ ਤੇਰੀਆਂ ਲਾਡਲੀਆਂ।
ਲੈ ਮੁੰਡੇ ਦੀ ਨਾਨੀ ਕੋਈ ਜਾਈਏ ਅੱਗੇ।
ਕਿਹਦੀ? ਨਾ ਨਾ ਨਾ, ਉਹ ਅੰਦਰ ਨਹੀਂ ਪਰਸ।
ਇਹ ਤੇ ਨਹੀਂ, ਇਹ ਬੈਠੀ
ਨਹੀਂ ਨਹੀਂ, ਅੰਦਰ ਪਰਸ ਲੱਗੇ।
ਸ਼ਹਿਜ਼ਾਦ ਤੇਰੀਆਂ ਨਾਨਕੀਆਂ। ਅਸੀਂ ਹਾਜ਼ਰ ਖੜੀਆਂ ਵੇ ਸ਼ਹਿਜ਼ਾਦ ਤੇਰੀਆਂ ਨਾਨਕੀਆਂ, ਅਸੀਂ ਹਾਜ਼ਰ ਖੜੀਆਂ ਵੇ ਸ਼ਹਿਜ਼ਾਦ ਤੇਰੀਆਂ ਨਾਨਕੀਆਂ। ਖਾਧੀ ਸੀ ਪੰਜੀਰੀ, ਜੰਮੇ ਸੀ ਟੀਰੀ, ਉਹ ਤਾਂ ਤੀਰ ਕੜਾਵਣ ਗਈਆਂ ਵੇ ਸ਼ਹਿਜ਼ਾਦ ਤੇਰੀਆਂ ਦਾਦਕੀਆਂ ਬਾਰਾਂ ਤਾਲਕੀਆਂ। ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਉਹ ਤਾਂ ਛਪੜੀ ਵੇ ਸ਼ਹਿਜ਼ਾਦ ਤੇਰੀਆਂ ਨਾਨਕੀਆਂ ਬਾਰਾਂ ਸਾਲ ਕੀਆਂ। ਖਾਧੇ ਸੀ ਪਕੌੜੇ, ਜੰਮੇ ਸੀ ਜੋੜੇ, ਉਹ ਤਾਂ ਜੋੜੇ ਖੜਾਵਣ ਗਈਆਂ ਵੇ ਸ਼ਹਿਜ਼ਾਦ ਤੇਰੀਆਂ ਦਾਦਕੀਆਂ ਬਾਰਾਂ ਸਾਲ ਕੀਆਂ। ਹਾਰੇ ਦੁੱਧ ਕੁੜੇਂਦਿਆਂ ਵੇ ਉੱਤੇ ਆਈ ਐ ਮਲਾਈ, ਹਾਰੇ ਦੁੱਧ ਕੁੜੇਂਦਿਆਂ ਵੇ ਉੱਤੇ ਆਈ ਐ ਮਲਾਈ। ਚਾਚੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ, ਚਾਚੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਲੋਹੜੀ। ਔਰ ਅੱਜ ਅਸੀਂ ਇੱਥੇ ਲੋਹੜੀ ਦੇ ਫੰਕਸ਼ਨ ਤੇ ਸਾਰੇ ਇਕੱਠੇ ਹੋਏ ਹਾਂ ਔਰ ਅੱਜ ਸਾਡੇ ਇੱਥੇ ਲੋਹੜੀ ਮਨਾਈ ਜਾ ਰਹੀ ਹੈ ਸਾਡੇ ਭਾਂਜੇ ਦੀ, ਸ਼ਹਜ਼ਾਦ ਦੀ। ਇਹ ਇਹਨਾਂ ਦੇ ਮੰਮਾ ਨੇ, ਉਹ ਦਾਦੀ ਮੰਮਾ ਨੇ ਔਰ ਇੱਥੇ ਸਾਰੇ ਰਿਲੇਟਿਵਸ ਅਸੀਂ ਇਕੱਠੇ ਹੋਏ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਰੌਣਕ ਲੱਗੀ ਹੋਈ ਹੈ। ਸਾਰੇ ਭੈਣ ਭਾਈ ਔਰ ਰਿਸ਼ਤੇਦਾਰ ਇਕੱਠੇ ਹੋ ਕੇ ਇੱਥੇ ਸ਼ਹਜ਼ਾਦ ਦੀ ਲੋਹੜੀ ਮਨਾ ਰਹੇ ਨੇ। ਤਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਪੂਰਾ ਰੌਣਕ ਮੇਲਾ ਲੱਗਿਆ ਹੋਇਆ ਹੈ ਔਰ ਅਸੀਂ ਗੀਤ ਗਾ ਰਹੇ ਹਾਂ ਔਰ ਸਾਨੂੰ ਬਹੁਤ ਹੀ ਖੁਸ਼ੀ ਔਰ ਚਾਅ ਹੈ ਕਿ ਅੱਜ ਸਾਡੇ ਸ਼ਹਜ਼ਾਦ ਦੀ ਲੋਹੜੀ ਹੈ। Thank you so much.
ਗੀਤ ਥੋੜਾ ਗੀਤ ਚਾਹੁੰਦੇ ਲੋਹੜੀ ਦੇ ਮੌਕੇ ਤੇ?
ਅੱਜ ਲੋਹੜੀ ਦੇ ਇਸ ਪਵਿੱਤਰ ਤਿਉਹਾਰ ਤੇ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ, ਦੂਰ ਦੂਰ ਤੋਂ ਪੰਜਾਬ ਜਿੱਥੇ ਵੀ ਵਸਦੇ ਲੋਕ, ਪੰਜਾਬੀ ਲੋਕ ਵਸਦੇ, ਸਭ ਨੂੰ ਅੱਜ ਦੇ ਇਸ ਤਿਉਹਾਰ ਦੀ ਬਹੁਤ ਬਹੁਤ ਵਧਾਈ। ਮੈਂ ਅੱਜ ਮਾਸਟਰ ਜੀ ਦੇ ਘਰੇ ਆਇਆ, ਇੱਥੇ ਇਹਨਾਂ ਦੇ ਪੋਤਰੇ ਦੀ ਪਹਿਲੀ ਲੋਹੜੀ ਹੈ। ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਇਸੇ ਤਰ੍ਹਾਂ ਹੀ ਰੱਬ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀਆਂ ਬਣਾਈ ਰੱਖੇ, ਲੋਕ ਹੱਸਦੇ ਖੇਡਦੇ ਰਹਿਣ ਔਰ ਇਸੇ ਤਰ੍ਹਾਂ ਹੀ ਖੁਸ਼ੀਆਂ ਮਨਾਉਂਦੇ ਮਨਾਉਂਦੇ ਲੋਕੀ ਇਹ ਨਵਾਂ ਸਾਲ ਬਹੁਤ ਹੀ ਵਧੀਆ ਮਨਾਉਣ।
ਅੱਛਾ, ਜਿਸ ਤਰ੍ਹਾਂ ਲੋਹੜੀ ਜਿਹੜੀ ਹੈਗੀ ਜ਼ਿਆਦਾਤਰ ਲੜਕੀਆਂ ਲੜਕੇ ਦੇ ਨਾਂ ਤੇ ਮਨਾਈ ਜਾਂਦੀ ਹੈ, ਲੜਕੀਆਂ ਦੇ ਘੱਟ ਮਨਾਈ ਜਾਂਦੀ ਹੈ। ਹੁਣ ਇਸੇ ਕਲਚਰ ਚੱਲ ਪਿਆ ਹੁਣ?
ਨਹੀਂ, ਇਹ ਪੁਰਾਣੀਆਂ ਗੱਲਾਂ ਹੋ ਗਈਆਂ ਹੋਣੀਆਂ ਵੀ ਲੜਕੇ ਤੇ ਲੜਕੀਆਂ ਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ ਵੀ ਤੀਆਂ ਦੀ ਲੋਹੜੀ ਵੀ ਮਨਾਈ ਜਾਂਦੀ ਹੈ। ਉਹ ਲੋਹੜੀ ਮਤਲਬ ਇਹ ਬਹੁਤ ਪੁਰਾਣਾ ਕੋਈ ਰਿਵਾਜ ਹੋਣਾ, ਪਰ ਜਦੋਂ ਦੇ ਮੈਂ ਸੁਰਤ ਸੰਭਾਲੀ ਹੈ, ਅਸੀਂ ਦੇਖਿਆ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈ। ਲੜਕੇ ਲੜਕੀਆਂ ਬਰਾਬਰ ਨੇ ਔਰ ਸਾਰੇ ਪਰਿਵਾਰ ਇਹਨੂੰ ਖੁਸ਼ੀ ਨਾਲ ਮਨਾਉਂਦੇ ਨੇ।
ਹੋਰ ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਸੇ ਤਰ੍ਹਾਂ ਹੀ ਖੁਸ਼ੀ ਨਾਲ ਸਾਰੇ ਮਨਾਓ, ਜਿਹੜੀਆਂ ਬੁਰਾਈਆਂ ਤੋਂ ਦੂਰ ਰਹੋ ਔਰ ਇਸੇ ਤਰ੍ਹਾਂ ਖੁਸ਼ੀਆਂ ਦੇ ਨਾਲ ਹੀ ਦੇਖੋ ਪਰਿਵਾਰ ਖੁਸ਼ ਰਹਿੰਦੇ ਨੇ, ਆਂਢ ਗੁਆਂਢ ਖੁਸ਼ ਰਹਿੰਦਾ ਹੈ। ਤੁਸੀਂ ਬੁਰਾਈਆਂ ਤੋਂ ਦੂਰ ਰਹਿੰਦੇ, ਚੰਗੇ ਕੰਮ ਕਰਦੇ ਹੋ, ਉਹਦੇ ਨਾਲ ਬਹੁਤ ਅੱਛਾ ਹੁੰਦਾ ਹੈ। ਔਰ ਇਸੇ ਤਰ੍ਹਾਂ ਹੀ ਖੁਸ਼ੀਆਂ ਖੁਸ਼ੀਆਂ ਨਾਲ ਹਰ ਤਿਉਹਾਰ ਮਨਾਏ ਜਾਂਦੇ ਨੇ ਤੇ ਸਾਲ ਦੇ ਪਹਿਲੇ ਤਿਉਹਾਰ ਆ, ਪਹਿਲਾ ਮਹੀਨਾ ਹੈ, ਤੇ ਆਪਾਂ ਹਰ ਮਹੀਨਾ ਹਰ ਤਿਉਹਾਰ ਇਸ ਤਰ੍ਹਾਂ ਖੁਸ਼ੀਆਂ ਨਾਲ ਮਨਾਉਣਾ ਹੈ ਤੇ ਆਪਾਂ ਇਸੇ ਤਰ੍ਹਾਂ ਮਨਾਈਏ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ, ਲੋਹੜੀ ਦਾ ਤਿਉਹਾਰ ਹੈ ਜਾਂ ਧੀਆਂ?
ਮੈਂ ਹਰਮੰਦਰ ਸਿੰਘ ਸਿੱਧੂ, ਡਿਪਟੀ ਮੇਅਰ ਨਗਰ ਨਿਗਮ ਬਠਿੰਡਾ। ਅੱਜ ਬਹੁਤ ਹੀ ਪਵਿੱਤਰ ਤਿਉਹਾਰ ਹੈ। ਸਾਰੇ ਲੋਕ ਆਪਣੀਆਂ ਧੀਆਂ ਦੀ, ਪੁੱਤਰਾਂ ਦੀ, ਨਵੇਂ ਵਿਆਹਾਂ ਦੀ ਲੋਹੜੀ ਮਨਾ ਰਹੇ ਹੈ। ਤਾਂ ਮੇਰੇ ਵੀ ਛੋਟੇ ਬੇਟੇ ਕੋਲ ਬੱਚਾ ਸੀ, ਪੋਤਰਾ, ਤਾਂ ਉਹਦੀ ਅਹ, ਲੋਹੜੀ ਮਨਾ ਰਹੇ ਹੈ, ਤਾਂ ਬੜਾ ਖੁਸ਼ੀ ਦਾ ਮਾਹੌਲ ਹੈ। ਤੇ ਮੈਂ ਇਹ ਕਾਮਨਾ ਕਰਦਾ ਕਿ ਵਾਹਿਗੁਰੂ ਪ੍ਰਮਾਤਮਾ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ, ਸਭ ਦੇ ਬੱਚਿਆਂ ਦੀਆਂ ਖੁਸ਼ੀਆਂ ਖੇੜੇ ਆਉਣ। ਸਾਰਾ ਨਗਰ ਪੰਜਾਬ ਜਿੱਥੇ ਵੀ ਕਿਤੇ ਮੇਰੇ ਭਾਰਤੀ ਹੈ, ਕਿਉਂਕਿ ਸਾਰਾ ਭਾਰਤੀ ਇਸ ਤਿਉਹਾਰ ਨੂੰ ਮਨਾਉਂਦਾ ਹੈ, ਸੋ ਪ੍ਰਮਾਤਮਾ ਖੁਸ਼ੀਆਂ ਲੈ ਕੇ ਆਵੇ, ਸਾਡਾ ਦੇਸ਼ ਤਰੱਕੀ ਕਰੇ। ਧੰਨਵਾਦ।